ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਰਾਮ ਰਾਮ। ਅੱਜ ਦੀ ਵੀਡੀਓ ਮੇਰੀਆਂ ਉਹਨਾਂ ਸਾਰੀਆਂ ਭੈਣਾਂ ਦੇ ਲਈ ਹੈ ਜਿਹੜੀਆਂ ਆਪਣੇ ਚਿਹਰੇ ਤੋਂ ਪਿੰਪਲਸ, ਦਾਗ ਧੱਬੇ, ਛਾਈਆਂ ਅਤੇ ਝੁਰੜੀਆਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਇਸ ਦੇ ਲਈ ਅਸੀਂ ਇੱਕ ਫਿਟਕਰੀ ਲਈ ਹੈ। ਅਸੀਂ ਫਿਟਕਰੀ ਨੂੰ ਇੱਕ ਤਵੇ ਦੇ ਉੱਪਰ ਰੱਖਾਂਗੇ ਤੇ ਗੈਸ ਰੱਖਾਂਗੇ ਅਸੀਂ ਆਪਦੀ ਸਿਮ। ਤੁਸੀਂ ਦੇਖੋਗੇ ਹੌਲੀ ਹੌਲੀ ਨੇ ਫਿਟਕੜੀ ਪਿਘਲਣੀ ਸ਼ੁਰੂ ਹੋ ਚੁੱਕੀ। ਇਸ ਫਿਟਕੜੀ ਨੂੰ ਅਸੀਂ ਉਨੀ ਦੇਰ ਤਵੇ ਤੇ ਰੱਖਾਂਗੇ ਜਿੰਨੀ ਦੇਰ ਤੱਕ ਇਹ ਬਿਲਕੁਲ ਵੀ ਪਿਘਲ ਨਹੀਂ ਜਾਂਦੀ ਤੇ ਇਹਦੇ ਵਿਚਲਾ ਸਾਰਾ ਪਾਣੀ ਪੂਰਾ ਇਵੈਪੋਰੇਟ ਹੋ ਕੇ ਖਤਮ ਨਹੀਂ ਹੋ ਜਾਂਦਾ। ਅਸੀਂ ਇਸ ਫਿਟਕੜੀ ਨੂੰ ਤਵੇ ਤੇ ਇਸ ਲਈ ਗਰਮ ਕਰ ਰਹੇ ਹਾਂ ਕਿਉਂਕਿ ਇੱਕ ਤਾਂ ਇਹ ਕੁੱਟਣ ਦੇ ਵਿੱਚ ਆਸਾਨੀ ਰਹਿੰਦੀ ਹੈ, ਇਹ ਬਿਲਕੁਲ ਬਰੀਕ ਪੀਸੀ ਜਾਂਦੀ ਹੈ ਤੇ ਦੂਜੀ ਇਸ ਦੇ ਫਾਇਦੇ ਵੀ ਜ਼ਿਆਦਾ ਨੇ। ਕਈ ਵਾਰ ਨਾ ਜਦੋਂ ਅਸੀਂ ਫਿਟਕੜੀ ਦਾ ਪਾਸਾ ਉਲਟਾਉਂਦੇ ਹਾਂ ਤੇ ਤਵੇ ਦੇ ਨਾਲ ਚਿੰਬੜ ਜਾਂਦੀ ਹੈ, ਘਬਰਾਉਣ ਦੀ ਲੋੜ ਨਹੀਂ, ਹੌਲੀ ਹੌਲੀ ਨਾ ਇਹ ਆਪਣੇ ਆਪ ਹੀ ਤਵੇ ਤੋਂ ਲਹਿ ਜੂਗੀ। ਇਹ ਸਿਰਫ ਉਨੀ ਦੇਰ ਤੱਕ ਹੀ ਤਵੇ ਨਾਲ ਚਿੰਬੜਦੀ ਹੈ ਜਿੰਨੀ ਦੇਰ ਤੱਕ ਇਸ ਦੇ ਵਿੱਚ ਥੋੜ੍ਹਾ ਮੋਟਾ ਪਾਣੀ ਜਿਹਾ ਰਹਿ ਜਾਂਦਾ। ਜਦੋਂ ਇਹਦਾ ਸਾਰਾ ਪਾਣੀ ਉੱਡ ਜੂਗਾ ਨਾ, ਇਹ ਤਵੇ ਤੋਂ ਆਪਣੇ ਆਪ ਨਾ ਇੱਕ ਪਤਾਸ਼ੇ ਦੇ ਵਾਂਗੂ ਲਹਿ ਜੂਗੀ। ਅਤੇ ਮੈਨੇ ਪਹਿਲਾਂ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਸੀ, ਇਸ ਕਰਕੇ ਨਾ ਤਵੇ ਦੇ ਨਾਲ ਚਿੰਬੜ ਗਈ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਅਸੀਂ ਸਾਰਾ ਇਸ ਦਾ ਪਾਣੀ ਉਡਾ ਦਾਂਗੇ ਅਤੇ ਜਦੋਂ ਸਾਰਾ ਪਾਣੀ ਇਹਦਾ ਉੱਡ ਗਿਆ ਤਾਂ ਫਿਰ ਅਸੀਂ ਇਹਨੂੰ ਰਗੜਾਂਗੇ। ਦੇਖੋ, ਮੈਂ ਤੁਹਾਨੂੰ ਇਸ ਦਾ ਇੱਕ ਛੋਟਾ ਜਿਹਾ ਪੀਸ ਚੁੱਕ ਕੇ ਦਿਖਾਉਂਦੀ ਹਾਂ ਅਤੇ ਹੱਥ ਦੇ ਨਾਲ ਨਾ ਸਿੰਪਲ ਜਿਹੀ ਇਸ ਤਰ੍ਹਾਂ ਰਗੜਿਆ ਅਤੇ ਦੇਖੋ ਇਹ ਕਿੰਨੀ ਆਸਾਨੀ ਦੇ ਨਾਲ ਨਾ ਕਰਸ਼ ਹੋ ਗਿਆ। ਉਸ ਤੋਂ ਬਾਅਦ ਨਾ ਇਸ ਸਾਰੇ ਮਿਸ਼ਰਣ ਨੂੰ ਅਸੀਂ ਇੱਕ ਛੋਟੇ ਜਿਹੇ ਮਾਮਜਿਸਤੇ ਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਰਗੜ ਲਾਂਗੇ। ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਪਰ ਜ਼ਿਆਦਾ ਫਾਇਦੇਮੰਦ ਤਾਂ ਇਹੀ ਹੈ ਕਿ ਜੇ ਇਸ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਪੀਸਿਆ ਜਾਵੇ। ਦੇਖੋ, ਉਨੀ ਦੇਰ ਤੱਕ ਅਸੀਂ ਇਸ ਨੂੰ ਪੀਸਦੇ ਰਵਾਂਗੇ ਜਾਂ ਕੁੱਟਦੇ ਰਵਾਂਗੇ ਜਿੰਨੀ ਦੇਰ ਤੱਕ ਇਹ ਮਹੀਨ ਬਰੀਕ ਨਾ ਹੋ ਜੂਗੀ। ਜਦੋਂ ਸਾਨੂੰ ਇਹ ਲੱਗੂਗਾ ਕਿ ਹਾਂ ਵੀ ਇਹ ਰਗੜਿਆ ਗਿਆ, ਤੇ ਫਿਰ ਅਸੀਂ ਇੱਕ ਮੋਟੀ ਜਿਹੀ ਛਾਲਣੀ ਲੈ ਲਾਂਗੇ ਪਹਿਲਾਂ, ਉਹਦੇ ਵਿੱਚ ਅਸੀਂ ਛਾਣ ਲਵਾਂਗੇ ਅਤੇ ਛਾਣ ਕੇ ਨਾ ਜੇ ਇਹਦੇ ਵਿੱਚ ਜੋ ਦੁਬਾਰਾ ਡਲੀਆਂ ਜਿਹੀਆਂ ਰਹਿ ਜਾਣਗੀਆਂ ਉਸ ਨੂੰ ਅਸੀਂ ਫਿਰ ਰਗੜ ਲਾਂਗੇ। ਉਸ ਤੋਂ ਬਾਅਦ ਇਹ ਇੰਨੀ ਜ਼ਿਆਦਾ ਵਧੀਆ ਰਗੜੀ ਜਾਊਗੀ ਨਾ ਅਤੇ ਛਾਨਣ ਤੋਂ ਬਾਅਦ ਤਾਂ ਤੁਸੀਂ ਦੇਖ ਕੇ ਹੈਰਾਨ ਹੀ ਹੋ ਜਾਓਗੇ। ਮੈਂ ਮੰਨਦੀ ਹਾਂ ਕਿ ਅਜਿਹਾ ਕਰਨ ਦੇ ਨਾਲ ਨਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਇਹਦੇ ਜਿਹੜੇ ਰਿਜ਼ਲਟ ਸਾਨੂੰ ਮਿਲਣਗੇ ਉਹਦੇ ਮੂਹਰੇ ਟਾਈਮ ਦੀ ਕੋਈ ਗੱਲ ਨਹੀਂ। ਦੇਖੋ, ਫਿਟਕੜੀ ਨੂੰ ਰਗੜ ਕੇ ਨਾ ਮੈਂ ਇੱਕ ਹਵਾਬੰਦ ਡੱਬੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਸੰਭਾਲ ਕੇ ਰੱਖੂੰਗੀ ਅਤੇ ਕਿਉਂਕਿ ਇਹਦੀ ਸਾਨੂੰ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਲੋੜ ਪੈਂਦੀ ਹੈ, ਸਿਰਫ ਇੱਕ ਚੁਟਕੀ, ਇੱਕ ਚੁਟਕੀ ਦੇ ਨਾਲ ਹੀ ਨਾ ਤੁਹਾਨੂੰ ਰਿਜ਼ਲਟ ਮਿਲੂਗਾ, ਬਸ ਤੁਸੀਂ ਦੇਖਦੇ ਹੈਰਾਨ ਹੀ ਰਹੀਓ। ਦੇਖੋ, ਮੈਨੇ ਨਾ ਇੱਕ ਕੱਚ ਦੀ ਪਿਆਲੀ ਲਈ ਹੈ, ਉਹਦੇ ਵਿੱਚ ਸਿਰਫ ਇੱਕ ਚੁਟਕੀ, ਚੁਟਕੀ ਤੋਂ ਵੀ ਘੱਟ, ਜੇ ਕਿਸੇ ਦੀ ਵੱਡੀ ਚੁਟਕੀ ਹੈ ਉਸ ਤੋਂ ਵੀ ਘੱਟ ਨਾ ਫਿਟਕੜੀ ਦਾ ਤੁਸੀਂ ਇਹ ਚੂਰਾ ਲੈ ਲਓ। ਫਿਰ ਅਸੀਂ ਉਹਦੇ ਵਿੱਚ ਕਰਾਂਗੇ ਮਿਕਸ ਨਾਰੀਅਲ ਦਾ ਤੇਲ। ਸਿਰਫ ਉਨਾ ਹੀ ਮਿਕਸ ਕਰਾਂਗੇ ਜਿੰਨਾ ਇਹਦੇ ਵਿੱਚ ਨਾਰੀਅਲ ਦਾ ਤੇਲ ਸਮਾ ਸਕੇ।
ਮੇਰੀਆਂ ਜਿਹੜੀਆਂ ਭੈਣਾਂ ਦੀ ਨਾ ਸਕਿਨ ਥੋੜ੍ਹੀ ਜਿਹੀ ਖੁਸ਼ਕ ਹੈ, ਉਹ ਥੋੜ੍ਹਾ ਜਿਹਾ ਨਾਰੀਅਲ ਤੇਲ ਵੱਧ ਵੀ ਪਾ ਸਕਦੇ ਨੇ, ਕਿਉਂਕਿ ਜਿਹੜੀ ਫਿਟਕੜੀ ਹੈ, ਜਦੋਂ ਅਸੀਂ ਇਹਨੂੰ ਆਪਦੇ ਫੇਸ 'ਤੇ ਲਾਵਾਂਗੇ ਨਾ, ਸਾਡਾ ਫੇਸ ਵੀ ਨਾ ਥੋੜ੍ਹਾ ਜਿਹਾ ਖੁਸ਼ਕ ਜਿਹਾ ਹੋ ਜਾਂਦਾ। ਇਸ ਤਰ੍ਹਾਂ ਨਾ ਤੁਸੀਂ ਆਪਦੀ ਸਕਿਨ ਦੇ ਹਿਸਾਬ ਦੇ ਨਾਲ ਇਸ ਦੇ ਵਿੱਚ ਨਾ ਨਾਰੀਅਲ ਦਾ ਤੇਲ ਮਿਕਸ ਕਰ ਲਓ। ਦੇਖੋ, ਤੁਸੀਂ ਉਸ ਨੂੰ ਉਨੀ ਦੇਰ ਤੱਕ ਹਿਲਾਉਣਾ, ਜਿੰਨੀ ਦੇਰ ਤੱਕ ਨਾ ਇਹ ਮਿਕਸ ਬਿਲਕੁਲ ਵੀ ਇਹਦੇ ਵਿੱਚ ਸਮਾ ਨਹੀਂ ਜਾਂਦਾ। ਇਹਨੂੰ ਟਾਈਮ ਜ਼ਰੂਰ ਲੱਗਦਾ, ਕੋਈ ਗੱਲ ਨਹੀਂ, ਪਰ ਤੁਸੀਂ ਉਂਗਲ ਦੇ ਨਾਲ ਨਾ ਇਸ ਮਿਕਸ ਨੂੰ ਉਨੀ ਦੇਰ ਤੱਕ ਘੋਲੀ ਜਾਣਾ ਕੌਲੀ ਵਿੱਚ, ਜਿੰਨੀ ਦੇਰ ਤੱਕ ਇਹ ਪੂਰੀ ਤਰ੍ਹਾਂ ਘੁਲਦਾ ਨਹੀਂ। ਫਿਰ ਤੁਸੀਂ ਆਪਦੀ ਇੱਕ ਉਂਗਲ ਦੀ ਮਦਦ ਦੇ ਨਾਲ ਤੁਸੀਂ ਆਪਣੇ ਸਾਰੇ ਫੇਸ 'ਤੇ ਪੋਲਾ ਪੋਲਾ ਇਸ ਤਰ੍ਹਾਂ ਲਗਾ ਲਓ। ਜਿੱਥੇ ਵੀ ਕਿਤੇ ਤੁਹਾਨੂੰ ਆਪਣੇ ਫੇਸ 'ਤੇ ਇਸ ਤਰ੍ਹਾਂ ਲੱਗਦਾ ਨਾ ਵੀ ਮੇਰੇ ਇੱਥੇ ਛਾਈਆਂ ਕੋਈ ਜ਼ਿਆਦਾ ਨੇ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਲਗਾ ਲਓ। ਦੇਖੋ, ਉਂਗਲ ਦੀ ਸਹਾਇਤਾ ਦੇ ਨਾਲ ਨਾ ਤੁਸੀਂ ਇਸ ਤਰ੍ਹਾਂ ਦੋ ਉਂਗਲਾਂ ਨੂੰ ਆਪਸ ਵਿੱਚ ਘਸਾ ਕੇ ਤੁਸੀਂ ਆਪਦੀਆਂ ਪਲਕਾਂ 'ਤੇ ਵੀ ਲਗਾ ਸਕਦੇ ਹੋ। ਅਤੇ ਪਰ ਲਗਾਉਣਾ ਕਦੋਂ ਹੈ? ਰਾਤ ਨੂੰ ਸੌਣ ਤੋਂ ਪਹਿਲਾਂ। ਦੇਖੋ, ਜਿਹੜਾ ਮਿਸ਼ਰਣ ਬਚ ਗਿਆ ਸੀ, ਅਸੀਂ ਉਸ ਨੂੰ ਨਾ ਢੱਕ ਕੇ ਰੱਖ ਦਾਂਗੇ ਅਤੇ ਡੱਬੀ ਨੂੰ ਕਰ ਦਾਂਗੇ ਬੰਦ। ਅਤੇ ਤੁਸੀਂ ਸਾਰੀ ਰਾਤ ਇਸ ਮਿਸ਼ਰਣ ਨੂੰ ਆਪਦੇ ਫੇਸ 'ਤੇ ਲਗਾ ਕੇ ਰੱਖੋ। ਸਵੇਰੇ ਉੱਠੋਗੇ ਤਾਂ ਆਪਣਾ ਫੇਸ ਚੰਗੀ ਤਰ੍ਹਾਂ ਗੁਨਗੁਨੇ ਜਿਹੇ ਪਾਣੀ ਦੇ ਨਾਲ ਵਾਸ਼ ਕਰ ਲਓ। ਤੁਸੀਂ ਪੰਦਰਾਂ ਵੀਹ ਦਿਨਾਂ ਵਿੱਚ ਦੇਖੋਗੇ ਰਿਜ਼ਲਟ, ਤੁਸੀਂ ਆਪਣੇ ਆਪ ਹੀ ਕਹੋਗੇ, ਵਾਓ, ਇੰਨਾ ਵਧੀਆ ਰਿਜ਼ਲਟ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।